ਹਰਜੀਤ ਕੌਰ ਸਰ।
ਇਹ ਕੀ ਇਸ਼ੂ ਹੈ ਜਿਹੜਾ?
ਸਰ, ਸਾਡਾ ਇਹੀ ਆ ਵੀ ਰੇਹੜੀਆਂ ਫੜੀਆਂ ਦਾ ਇਸ਼ੂ, ਸਾਡਾ ਕੋਈ ਹੋਰ ਇਸ਼ੂ ਨਹੀਂ ਹੈਗਾ। ਅਸੀਂ ਇਹੀ ਰਿਕਵੈਸਟ ਕਰਦੇ, ਦੇਖੋ ਜਦ ਵੀ ਰੇਹੜੀਆਂ ਨੂੰ ਆਉਂਦੀ, ਕੋਈ ਵੀ ਪ੍ਰੋਬਲਮ ਆਉਂਦੀ, ਸਾਡੀਆਂ ਰੇਹੜੀਆਂ ਨੂੰ ਕਿਉਂ ਆਉਂਦੀ ਆ? ਅੰਦਰ ਵੀ ਰੇਹੜੀਆਂ ਫੜੀਆਂ ਸਰ ਲੱਗਦੀਆਂ ਆ। ਤੁਸੀਂ ਅੰਦਰਲੀਆਂ ਰੇਹੜੀਆਂ ਫੜੀਆਂ ਤੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਕਰਦੇ? ਦੇਖੋ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਅਸੀਂ ਦੁਕਾਨਦਾਰਾਂ ਵਾਸਤੇ ਕੋਈ ਮਤਲਬ ਗਲਤ ਉਹ ਕਰਦੇ, ਕੋਈ ਗਲਤ ਉਹ ਨਹੀਂ ਕਰਦੇ ਵਰਡ ਯੂਜ਼। ਸਿਰਫ ਅੰਦਰ ਆ, ਮੈਂ ਤਾਂ ਸਿੱਧੀ ਗੱਲ ਕਰੂੰ, ਅੰਦਰ ਪੈਸੇ ਲੈ ਕੇ ਰੇਹੜੀਆਂ ਫੜੀਆਂ ਲਵਾ ਰਹੇ ਨੇ 35-35, 40-40 ਹਜ਼ਾਰ ਰੁਪਈਆ। ਅਸੀਂ ਕਿਸੇ ਨੂੰ ਉਹ ਨਹੀਂ ਕਰਦੇ, ਅਸੀਂ ਇਕੱਲੀ ਰੇਹੜੀ ਲਗਾ ਰਹੇ, ਸਾਨੂੰ ਕਿਉਂ ਨਹੀਂ ਉਹ ਕਰਨ ਦਿੰਦੇ? ਦੱਸੋ ਅਸੀਂ ਕਿੱਥੇ ਜਾਈਏ? ਕੋਈ ਕਿਰਾਏ ਤੇ ਆ, ਕਰਜ਼ੇ ਸਾਡੇ ਸਿਰਾਂ ਤੇ, ਸਾਡੇ ਵੀ ਬੱਚੇ ਆ, ਸਾਡਾ ਵੀ ਪਰਿਵਾਰ ਸਾਰਾ, ਅਸੀਂ ਕਿੱਥੇ ਜਾਈਏ ਦੱਸੋ? ਕੀ ਆ ਸਾਡਾ ਰੁਜ਼ਗਾਰ?
ਕਦੇ ਨਗਰ ਕੌਂਸਲ ਤੋਂ ਜਗ੍ਹਾ ਮੰਗੀ ਹੈ ਤੁਸੀਂ?
ਅਸੀਂ ਕਹਿੰਦੇ ਆ ਸਾਨੂੰ ਨਹੀਂ ਦੇ ਰਹੇ, ਦੱਸੋ ਸਾਨੂੰ ਕਿੱਥੇ ਦਿੱਤੀ ਆ? ਕੋਈ ਵੀ ਪ੍ਰਧਾਨ ਕੁਛ ਵੀ ਕੋਈ ਵੀ ਬਣਦਾ, ਉਹ ਕਹਿ ਦਿੰਦਾ ਇਹਨਾਂ ਨੂੰ ਜਗ੍ਹਾ ਦਿੱਤੀ ਗਈ। ਸਾਨੂੰ ਉਹ ਤਾਂ ਦੱਸਣ ਵੀ ਕਿੱਥੇ ਦਿੱਤੀ ਗਈ ਆ, ਸਾਨੂੰ ਦਿਖਾਣ, ਸਾਡੇ ਕਾਗਜ਼ ਦੇਣ, ਸਾਨੂੰ ਪਤਾ ਲੱਗੇ, ਅਸੀਂ ਉੱਥੇ ਜਾ ਕੇ ਲਾ ਲਈਏ। ਕੋਈ ਸਾਨੂੰ ਸਰ ਜਗ੍ਹਾ ਨਹੀਂ ਦਿੱਤੀ ਗਈ। ਬਸ ਜਦ ਵੀ ਆਉਂਦੇ ਚੌਥੇ ਦਿਨ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਪ੍ਰਧਾਨ ਬਣੇ, ਕੋਈ ਵੀ ਬਣੇ, ਸਾਡੇ ਆਣ ਕੇ ਰੇਹੜੀਆਂ ਫੜੀਆਂ ਚੁਕਾਉਂਦੇ ਬਸ। ਸਾਡੀ ਇਹੀ ਰਿਕਵੈਸਟ ਆ, ਸਾਡੀਆਂ ਰੇਹੜੀਆਂ ਫੜੀਆਂ ਲਵਾਈਆਂ ਜਾਣ ਬਸ।
ਤੁਹਾਨੂੰ ਪਤਾ ਵੀ ਜਿਹੜੀ ਇਹ ਜਗ੍ਹਾ ਇੰਪਰੂਵਮੈਂਟ ਟਰਸਟ ਦੇ ਅੰਡਰ ਹੈਗੀ ਹੈ?
ਹਾਂਜੀ।
ਜਿਹੜੀ ਜਗ੍ਹਾ ਇੰਪਰੂਵਮੈਂਟ ਟਰਸਟ ਦੇ ਵਿੱਚ ਉਹ ਡਿਵੈਲਪ ਕੀਤੀ ਹੋਈ ਹੈ।
ਕੀਤੀ ਤਾਂ ਹੋਈ ਸਰ, ਅਸੀਂ ਤਾਂ ਰੋਟੀ ਕਮਾ ਕੇ ਖਾ ਰਹੇ ਹਾਂ ਨਾ, ਕੋਈ ਚੋਰੀ ਤੇ ਨਹੀਂ ਕਰ ਰਿਹਾ, ਕੋਈ ਗਲਤ ਕੰਮ ਤੇ ਨਹੀਂ ਕਰ ਰਿਹਾ। ਦੱਸੋ, ਅਸੀਂ ਆਪਣੇ ਢਿੱਡ ਨਹੀਂ ਪਾਲ ਸਕਦੇ? ਸਾਨੂੰ ਕੋਈ ਹੱਕ ਨਹੀਂ ਹੈਗਾ? ਗਰੀਬਾਂ ਨੂੰ ਕੋਈ ਹੱਕ ਨਹੀਂ ਰੋਟੀ ਖਾਣ ਦਾ, ਉਹ ਵੀ ਮਿਹਨਤ ਕਰਕੇ? ਨਹੀਂ ਤੇ ਸਾਨੂੰ ਕੋਈ ਵੀ ਜੇ ਸਾਡੇ ਜਿਹੜਾ ਵਿਰੋਧੀ ਉੱਠਦਾ ਨਾ, ਸਾਨੂੰ ਇਹ ਕਰਨਾ, ਸਾਨੂੰ 40-40, 50-50 ਹਜ਼ਾਰ ਰੁਪਈਆ ਘਰੇ ਬੈਠੇ ਨੂੰ ਦੇਣ, ਅਸੀਂ ਆਰਾਮ ਨਾਲ ਬੈਠ ਜਾਣੀ, ਚਾਹੇ ਸਾਨੂੰ ਕੰਮ ਲਾ ਲੈਣ, ਸਾਡਾ ਖਰਚਾ 50-50 ਹਜ਼ਾਰ ਰੁਪਈਆ ਮਹੀਨੇ ਦਾ, ਸਾਡੇ ਵੀ ਬੱਚੇ, ਸਾਡੀ ਵੀ ਫੈਮਿਲੀ, ਸਾਡੇ ਸਿਰਾਂ ਤੇ ਕਰਜ਼ੇ ਵੀ ਹੈ। ਕਰੋ ਕੀ ਕਰਨਾ? ਨਹੀਂ ਤੇ ਸਾਨੂੰ ਮਾਰ ਦਿਓ ਸਾਰਿਆਂ ਨੂੰ ਇਕੱਠੀਆਂ ਕਰਕੇ ਰੇਹੜੀ ਫੜੀ ਵਾਲਿਆਂ ਨੂੰ, ਅਸੀਂ ਕਮਾਈਏ ਹੀ ਨਾ, ਖਾਈਏ ਹੀ ਨਾ, ਗੱਲ ਖਤਮ ਕਰੋ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੇ ਵੀ ਬਲਕਿ ਜਿਹੜੀ ਆਵਾਜ਼ ਆ ਉਹ ਜਨਤਾ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ। ਹਜੇ ਸਵੇਰ ਸਵੇਰ ਦਾ ਟਾਈਮ ਹੈ, ਅਸੀਂ ਇੱਥੇ ਆਏ ਹਾਂ, ਸਾਨੂੰ ਪਤਾ ਲੱਗਾ ਵੀ ਗੁਰੂ ਅਮਰਦਾਸ ਮਾਰਕੀਟ ਦੇ ਵਿੱਚ ਜਿਹੜੀਆਂ ਰੇਹੜੀਆਂ ਫੜੀਆਂ ਲੱਗੀਆਂ ਵੀ ਉਹਨਾਂ ਨੂੰ ਚੁਕਵਾਇਆ ਜਾ ਰਿਹਾ। ਪਰ ਸਾਡੇ ਇੱਕ 2014 ਦੇ ਵਿੱਚ ਐਕਟ ਪਾਸ ਹੋਇਆ ਸੀ, ਉਹਦੇ ਮੁਤਾਬਕ ਜਦ ਵੀ ਕੋਈ ਰੇਹੜੀ ਫੜੀ ਵਾਲੇ ਨੂੰ ਚੁਕਾਉਣਾ ਵਾ, ਉਹ ਤੋਂ ਪਹਿਲਾਂ ਸਾਨੂੰ ਸਰਕਾਰ ਵੱਲੋਂ ਜਗ੍ਹਾ ਦਿੱਤੀ ਜਾਵੇ, ਜਿਹਦੇ ਤਹਿਤ ਟਾਊਨ ਵੈਂਡਿੰਗ ਕਮੇਟੀ ਵੀ ਬਣੀ ਹੋਈ ਹੈ। ਠੀਕ ਹੈ ਜੀ, ਅਸੀਂ ਬਾਰ-ਬਾਰ ਪ੍ਰਸ਼ਾਸਨ ਅੱਗੇ ਇੱਕੋ ਹੀ ਮੰਗ ਰੱਖਦੇ ਹਾਂ ਵੀ ਜੇ ਤੁਸੀਂ ਸਾਨੂੰ ਚੁਕਾਉਣਾ ਤਾਂ ਕੋਈ ਗੱਲ ਨਹੀਂ, ਸਾਨੂੰ ਚੁਕਾ ਦਿਓ, ਸਾਨੂੰ ਜਗ੍ਹਾ ਦਿੱਤੀ ਜਾਵੇ ਸਾਡੇ ਰੇਹੜੀ ਫੜੀ ਵਾਲਿਆਂ ਨੂੰ, ਤਾਂ ਕਿ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਇਹ ਤਾਂ ਹੁਣ ਧੱਕਾ ਵਾ ਜੀ। ਸ਼ਹਿਰ ਦੇ ਵਿੱਚ ਤੁਸੀਂ ਖੁਦ ਮੀਡੀਆ ਭਰਾ ਹੋ, ਸਾਡੇ ਭਰਾ ਭਾਈਚਾਰੇ ਚੋਂ, ਠੀਕ ਹੈ, ਤੁਹਾਨੂੰ ਵੀ ਪਤਾ ਸ਼ਹਿਰ ਦੇ ਵਿੱਚ ਹੋਰ ਨਜਾਇਜ਼ ਕਿੰਨੇ ਕਬਜ਼ੇ ਨੇ, ਉਧਰ ਕਿਸੇ ਦਾ ਧਿਆਨ ਨਹੀਂ ਹੈਗਾ। ਸਿਰਫ ਇੱਕ ਗੁਰੂ ਅਮਰਦਾਸ ਮਾਰਕੀਟ ਹੈ ਜਿਹਦੇ ਪਿੱਛੇ ਘੱਟੋ ਘੱਟ ਪਿਛਲੇ ਲੰਬੇ ਸਮੇਂ ਤੋਂ ਇਹ ਪਏ ਹੋਏ ਨੇ ਪ੍ਰਸ਼ਾਸਨ। 15-20 ਰੇਹੜੀਆਂ ਨੇ, 12-15 ਰੇਹੜੀਆਂ ਨੇ, ਉਹ ਵੀ ਪਿੱਛੇ ਪਿੱਛੇ ਕਰਕੇ ਲੱਗੇ ਹੋਈਆਂ, ਜਦ ਕਿ ਕੋਈ ਟ੍ਰੈਫਿਕ ਵਿਘਨ ਵੀ ਨਹੀਂ ਪੈ ਰਿਹਾ ਹੈਗਾ। ਜੀਟੀ ਰੋਡ ਪਿਆ ਵਾ, ਬੇਸਮੈਂਟ, ਬਰਾਂਡੇ ਸਾਰੇ ਇੱਥੇ ਪੂਰੀ ਭਰਮਾਰ ਹੈ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ ਜੀ। ਸਿਰਫ ਆ ਜਿਹੜੇ ਚੰਦ ਗਰੀਬ ਰੇਹੜੀ ਫੜੀ ਵਾਲੇ ਆਪਣਾ ਗੁਜ਼ਾਰਾ ਕਰਦੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ, ਸਿਰਫ ਉਹਨਾਂ ਦੇ ਡੰਡਾ ਚੱਲ ਰਿਹਾ ਜੀ।
ਖੰਨੇ 'ਚ ਕਿੰਨੇ ਨੇ ਟੋਟਲ ਰੇਹੜੀ ਫੜੀ ਵਾਲੇ?
ਰੇਹੜੀ ਫੜੀ ਵਾਲੇ ਦਾ ਸਰ ਖੰਨੇ ਦੇ ਵਿੱਚ ਜਿਹੜਾ ਹੁਣ ਸਰਵੇ ਆ ਉਹਦੇ ਵਿੱਚ ਤਾਂ 2000 ਤੋਂ ਉੱਤੇ ਹੈ ਜੀ।
ਤੇ ਫਿਰ ਚੰਦ ਉਰੇ ਕਿਉਂ?
ਸਰ ਚੰਦ ਉਰੇ ਰਹੀ, ਇਹ ਤਾਂ ਮਾਰਕੀਟ ਹੈ ਜੀ। ਇੱਥੇ ਹੁਣ 15 ਤੋਂ 20 ਜਣੇ ਕੰਮ ਕਰਦੇ ਆ, ਚਾਂਦਰਾ ਮਾਰਕੀਟ 'ਚ ਕਰਦੇ ਨੇ, ਜੀਟੀ ਰੋਡ ਤੇ ਕਰਦੇ ਨੇ, ਗਲੀਆਂ ਮੁਹੱਲੇ ਬਾਜ਼ਾਰਾਂ 'ਚ ਕਰਦੇ ਨੇ। ਉਹਦੇ ਮੁਤਾਬਕ ਇੱਕ ਐਕਟ ਪਾਸ ਹੋਇਆ ਜੀ ਸਰਕਾਰ ਵੱਲੋਂ। ਉਹ ਇਕੱਲੇ ਖੰਨੇ 'ਚ ਸ਼ਹਿਰ 'ਚ ਨਹੀਂ ਹੋਇਆ, ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਹੈ ਜੀ।
ਇਹ ਰੇਹੜੀ ਫੜੀਆਂ ਜਿਹੜੀਆਂ ਲਾਉਂਦੇ, ਇਹਦਾ ਕੋਈ ਪੈਸਾ ਵੀ ਦਿੰਦਾ ਕਿਸੇ ਨੂੰ?
ਸਰ ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦੇ ਹੈਗੇ ਜੀ। ਜਿਹੜੀ ਸਾਡੀ ਪੁਰਾਣੀ ਫੀਸ ਕਮੇਟੀ ਨੂੰ ਜਾਂਦੀ ਸੀ ਉਹ ਜਾਂਦੀ ਸੀ, ਹੁਣ ਉਹ ਵੀ ਬੰਦ ਹੋਈ ਹੋਈ ਹੈ ਜੀ। ਜਦ ਦੀ ਸਾਡੀ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ, ਉਹ ਸਰਕਾਰ ਵੱਲੋਂ ਹੀ ਬਣੀ ਹੋਈ ਹੈ ਜੀ।
ਕੋਈ ਮੀਟਿੰਗ ਤੁਹਾਡੀ ਈਓ ਸਾਹਿਬ ਨਾਲ?
ਸਰ ਈਓ ਸਾਹਿਬ ਨਾਲ ਮੀਟਿੰਗ ਹਰ ਮਹੀਨੇ ਹੁੰਦੀ ਸੀ, ਪਰ ਹੁਣ 6-7 ਮਹੀਨੇ ਹੋ ਗਏ ਨੇ, ਹੁਣ ਨਹੀਂ ਹੋਈ ਹੈਗੀ ਜੀ। ਅਸੀਂ ਬਾਰ-ਬਾਰ ਬੇਨਤੀ ਵੀ ਕਰਦੇ ਹਾਂ ਵੀ ਈਓ ਸਾਹਿਬ ਨੂੰ ਟਾਊਨ ਵੈਂਡਿੰਗ ਦੀ ਕਮੇਟੀ ਰੱਖੀ ਜਾਵੇ, ਕਿਉਂਕਿ ਉਹ 17 ਮੈਂਬਰੀ ਕਮੇਟੀ ਹੈ, ਉਹਦੇ ਵਿੱਚ ਪ੍ਰਸ਼ਾਸਨ ਦੇ ਜਿੰਨੇ ਅਧਿਕਾਰੀ ਨੇ ਉਹ ਸਾਰੇ ਉੱਥੇ ਪਹੁੰਚਣ ਜੀ, ਔਰ ਸਾਰੇ ਜਿਹੜੇ ਰੇਹੜੀ ਫੜੀ ਵਾਲੇ ਗਰੀਬ ਨੇ ਉਹਨਾਂ ਦਾ ਉੱਥੇ ਜਾ ਕੇ ਜਿਹੜਾ ਹੱਲ ਆ ਉਹ ਹੋਣਾ ਚਾਹੀਦਾ ਵਾ।
ਦੇਖੋ, ਪਿਛਲੇ ਮਹੀਨੇ ਦੀ 23 ਤਰੀਕ ਨੂੰ ਅਸੀਂ ਈਓ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਗੁਰੂ ਅਮਰਦਾਸ ਮਾਰਕੀਟ ਐਸੋਸੀਏਸ਼ਨ ਵੱਲੋਂ, ਕਿਉਂਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ। ਲਗਭਗ 35 ਤੋਂ 40 ਰੇਹੜੀਆਂ ਇੱਕ ਕਿਸਮ ਦੀਆਂ ਸਾਰੇ ਪਾਸੇ ਜਿਵੇਂ ਦੁਕਾਨਾਂ ਨੂੰ ਢੱਕਦੇ ਹੋਏ ਵੱਡੇ ਵੱਡੇ ਟੈਂਟ ਲੱਗ ਗਏ ਤੇ ਇੱਥੇ ਪੂਰੇ ਤਰ੍ਹਾਂ ਕਾਬਜ਼ ਹੋ ਗਏ ਉਹ। ਉਸ ਤੋਂ ਬਾਅਦ 31 ਤਰੀਕ ਨੂੰ ਅਸੀਂ ਫੇਰ ਰਿਮਾਈਂਡਰ ਦੇ ਕੇ ਆਏ ਤੇ ਫਿਰ ਮੰਤਰੀ ਜੀ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਇਹ ਰੇਹੜੀ ਫੜੀ ਉਰੋਂ ਚੱਕੀ ਜਾਊਗੀ। ਅਸੀਂ ਰੇਹੜੀ ਫੜੀ ਵਾਲੇ ਵੀ ਸਾਡੇ ਭਰਾ ਨੇ, ਇਹਨਾਂ ਨੂੰ 7 ਵੈਂਡਰ ਜ਼ੋਨ ਆਲਰੇਡੀ ਮਿਲੇ ਹੋਏ ਨੇ। ਇਹਨਾਂ ਨੂੰ ਅਸੀਂ ਪ੍ਰਸ਼ਾਸਨ ਅੱਗੇ ਉਮੀਦ, ਪ੍ਰਸ਼ਾਸਨ ਤੋਂ ਰੱਖਦੇ ਹਾਂ ਆਪਣੀ ਉਮੀਦ ਕਿ ਇਹਨਾਂ ਨੂੰ ਇਹਨਾਂ ਦੇ ਵੈਂਡਰ ਜ਼ੋਨਾਂ ਦੇ ਵਿੱਚ ਮੁੜ ਭੇਜਿਆ ਜਾਵੇ ਉੱਥੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਵੀ ਰੋਟੀ ਖਾਣੀ ਆ, ਰੋਟੀ ਅਸੀਂ ਵੀ ਖਾਣੀ ਆ, ਠੀਕ ਨਹੀਂ? ਇੱਥੇ ਰੇਹੜੀ ਫੜੀ ਲੱਗਣ ਕਰਕੇ ਇੰਨੀ ਕੁ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਆ ਚੁੱਕੀ ਆ ਕਿ ਹਰ ਇੱਕ ਦੁਕਾਨ ਜਿਹੜਾ ਗਾਹਕ ਆ ਸਾਡਾ ਲਗਭਗ 2 ਘੰਟੇ, 2-2 ਘੰਟੇ ਵੇਟ ਕਰਦਾ ਗੱਡੀ 'ਚ ਬੈਠ ਕੇ, ਤੇ ਉਹ ਕਸਟਮਰ ਇੱਥੇ ਆਉਣਾ ਹੀ ਬੰਦ ਕਰ ਚੁੱਕੇ ਆ। ਤੇ ਅਸੀਂ ਇਸ ਗੱਲੋਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ। ਤੇ ਅਸੀਂ ਹੁਣ ਇਕੱਠੇ ਹੋ ਕੇ ਸਾਰੇ ਆ ਦੁਕਾਨਦਾਰ ਭਰਾ ਸਾਰੇ ਖੜ੍ਹੇ ਆ, ਅਸੀਂ ਫੇਰ ਮੁੜ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਕਿ 2 ਘੰਟੇ ਬਾਅਦ ਦੁਬਾਰਾ ਨਾ ਲੱਗ ਜਾਣ। ਸਾਨੂੰ ਹੁਣ ਪੂਰੀ ਤਰ੍ਹਾਂ ਮੁਕੰਮਲ ਇਹਨੂੰ ਖਾਲੀ ਕਰਕੇ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਰਕਿੰਗ ਹੈ, ਪਾਰਕਿੰਗ ਦੀ ਮੇਨਟੇਨ ਹੋਵੇ, ਸਹੀ ਤਰੀਕੇ ਨਾਲ ਆਵਾਜਾਈ ਹੋ ਸਕੇ।
ਰੇਹੜੀਆਂ ਤੋਂ ਬਿਨਾਂ ਹੋਰ ਕੀ ਮੰਗ ਸੀ ਤੁਹਾਡੀ?
ਰੇਹੜੀਆਂ ਤੋਂ ਬਿਨਾਂ ਸਾਡੀ ਇੱਕ ਬੋਰਡਾਂ ਬਾਰੇ ਮੰਗ ਸੀਗੀ, ਦੋ ਬੋਰਡ ਲੱਗੇ ਹੋਏ ਨੇ, ਉਹਦਾ ਵੀ ਸਾਨੂੰ ਆਸ਼ਵਾਸਨ ਕਿ ਜਲਦੀ ਇਹ ਹਟਾ ਲਿੱਤੇ ਜਾਣਗੇ।
ਤੇ ਜੇਕਰ ਰੇਹੜੀਆਂ ਦੁਬਾਰਾ ਲੱਗਦੀਆਂ ਫਿਰ?
ਫਿਰ ਅਸੀਂ ਇੱਕ ਦੇਖੋ, ਅਸੀਂ ਪਹਿਲਾਂ ਇੱਕ ਬੰਦ ਦਾ ਆਹਵਾਨ ਕੀਤਾ ਸੀਗਾ ਕਿ ਸਾਰੀ ਮਾਰਕੀਟ ਬੰਦ ਕਰਾਂਗੇ, ਹਨਾ। ਪਹਿਲਾਂ ਤਾਂ ਅਸੀਂ ਪਿਆਰ ਨਾਲ ਦੇਖ ਰਹੇ ਹਾਂ ਕਿ ਸਾਡੀ ਪ੍ਰਸ਼ਾਸਨ ਮੰਗ ਮੰਨ ਹੀ ਲਵੇ। ਜੇ ਮੁੜ ਕੇ ਇਹਨਾਂ ਦਾ ਕਬਜ਼ਾ ਨਹੀਂ ਹਟਦਾ, ਜਿੱਦਾਂ ਕਿ ਹੁਣ ਤੁਸੀਂ ਸੁਣਿਆ ਹੀ ਹੈ ਕਿ ਅਸੀਂ ਇੱਥੋਂ ਨਹੀਂ ਹਟਣਾ, ਸਾਨੂੰ ਜਦ ਤੱਕ ਨਹੀਂ ਮਿਲਦੀ ਜਗ੍ਹਾ ਸਾਨੂੰ ਉਰਿਓਂ ਨਾ ਹਟਾਇਆ ਜਾਵੇ। ਆਲਰੇਡੀ ਜਗ੍ਹਾ ਤਾਂ ਮਿਲੀ ਹੋਈ ਆ, 7 ਜਗ੍ਹਾ ਵੈਂਡਰ ਜ਼ੋਨ ਆਲਰੇਡੀ ਮਿਲੇ ਹੋਏ ਨੇ ਇਹਨਾਂ ਨੂੰ। ਬਸ ਪ੍ਰਸ਼ਾਸਨ ਨੂੰ ਇਹ ਵੀ ਇਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਵੇ। ਇਹ ਬਹਾਨੇਬਾਜ਼ੀ ਚੱਲ ਰਹੀ ਹੈ ਕਿ ਸਾਡੇ ਕੋਲ ਵੈਂਡਰ ਜ਼ੋਨ ਨਹੀਂ ਹੈਗੇ। ਵੈਂਡਰ ਜ਼ੋਨ ਆਲਰੇਡੀ ਅਲਾਟ ਹੋਏ ਹੋਏ ਨੇ। ਜੀਟੀਬੀ ਮਾਰਕੀਟ 'ਚ 2 ਹੋਏ ਨੇ, ਰੋਤਮ ਨਗਰ 'ਚ 2 ਹੋਏ ਹੋਏ ਨੇ, ਇੱਕ ਮੜੀਆਂ ਰੋਡ ਦੇ ਉੱਤੇ ਹੋਇਆ ਹੋਇਆ, ਇੱਕ ਸਮਰਾਲਾ ਚੌਂਕ 'ਚ ਪੁਲ ਥੱਲੇ ਹੋਇਆ ਹੋਇਆ, ਇੱਕ ਰੇਲਵੇ ਰੋਡ ਤੇ ਹੋਇਆ ਜੀ ਸ਼ਿਵਾਜੀ ਕੰਪਲੈਕਸ 'ਚ। ਤੇ ਇਹਨਾਂ ਨੂੰ ਅਸੀਂ ਕਹਿੰਦੇ ਵੀ ਇੱਥੋਂ ਸ਼ਿਫਟ ਹੋ ਕੇ ਇਹਨਾਂ ਨੂੰ ਉੱਥੇ ਭੇਜਿਆ ਜਾਵੇ। ਬਸ ਸਾਡੀ ਇਹੀ ਮੰਗ ਹੈ।
ਡਰਾਈਵ ਚਲਾਈ ਗਈ ਹੈ।
ਸਰ, ਗੱਲ ਇਹ ਹੈ ਵੀ ਅਸੀਂ ਇਹ ਜਿਹੜੀ ਨਾ ਇੰਪਰੂਵਮੈਂਟ ਟਰਸਟ ਦੀ ਇੱਕ ਮਾਰਕੀਟ ਡਿਵੈਲਪ ਹੋਈ ਵੀ ਹੈ ਬਾਈ ਸਕੀਮ। ਇੱਥੇ ਕੋਈ ਰੇਹੜੀ ਫੜੀ ਜਾਂ ਕੋਈ ਵੀ ਇੱਦਾਂ ਦਾ ਕੋਈ ਇੱਥੇ ਕੋਈ ਪਾਸ ਨਹੀਂ ਹੋਇਆ ਵੀ ਇੱਥੇ ਕੋਈ ਰੇਹੜੀ ਖੜੂਗੀ। ਇਹ ਸਿਰਫ ਮਾਰਕੀਟ ਜਿਹੜੀ ਸਾਡੇ ਅਸੀਂ ਦੁਕਾਨਦਾਰ ਭਰਾ ਹੈ ਨਾ, ਉਹਨਾਂ ਨੂੰ ਇਹ ਫੈਸਿਲਿਟੀਆਂ ਦਿੱਤੀਆਂ ਗਈਆਂ। ਜੋ ਵੀ ਇੱਥੇ ਅਸੀਂ ਅੰਡਰ ਸਕੀਮ ਹੈ, ਸਾਡੇ ਇੱਥੇ ਕੋਈ ਫੜੀ ਦੇ ਅਲਾਟਮੈਂਟ ਕੋਈ ਅਲਾਉ ਨਹੀਂ ਹੈ, ਕੋਈ ਰੇਹੜੀ ਅਲਾਉ ਨਹੀਂ ਹੈ, ਕੋਈ ਅਦਰ ਇਨਕਰੋਚਮੈਂਟ ਕੋਈ ਵੀ ਅਲਾਉ ਨਹੀਂ ਹੈ। ਜਿੰਨੇ ਸਾਡੇ ਦੁਕਾਨਦਾਰ ਭਰਾ ਹੈ ਜੇ ਬਰਾਂਡੇ, ਉਹ ਆਪਣਾ ਥੋੜ੍ਹਾ ਬਹੁਤ ਯੂਜ਼ ਕਰ ਸਕਦੇ ਹੈ। ਅਸੀਂ ਆਊਟ ਆਫ ਦੀ ਵੇ ਕੋਈ ਵੀ ਇੱਦਾਂ ਦਾ ਕੰਮ ਨਹੀਂ ਕੀਤਾ ਹੈ ਕਿ ਜਿਹੜਾ ਸਾਨੂੰ ਕੋਈ ਗਲਤ ਕੰਮ ਹੋਵੇ। ਅਸੀਂ ਆਪਣੇ ਰੀਚ 'ਚ ਰਹਿ ਕੇ ਕੰਮ ਕੀਤੇ ਵੇ ਹੈ।
ਰੇਹੜੀਆਂ ਉਰੇ ਲੱਗ ਰਹੀਆਂ, ਜਾਇਜ਼ ਜਾਂ ਨਜਾਇਜ਼?
ਦੇਖੋ ਜੀ, ਅਲਟੀਮੇਟਲੀ ਨਜਾਇਜ਼ ਹੈ। ਰੇਹੜੀ ਤਾਂ ਇੱਕ ਚੱਲਦੀ ਹੈ, ਹੈ ਨਾ ਜੀ? ਇਹ ਤਾਂ ਟੋਟਲੀ ਥਰੂ ਆਊਟ ਹੀ ਨਜਾਇਜ਼ ਹੈ। ਇਹ ਤਾਂ ਵੈਸੇ ਹੀ ਸਾਡੀ ਮਾਰਕੀਟ ਇੱਕ ਪਾਸ ਮਾਰਕੀਟ ਹੈ, ਇਹਦੇ ਵਿੱਚ ਤਾਂ ਵੈਸੇ ਹੀ ਹੈ ਹੀ ਨਹੀਂ ਹੈ।
ਕਹਿੰਦੇ ਵੀ ਸਾਨੂੰ ਗਰੀਬਾਂ ਨੂੰ ਤੰਗ ਕੀਤਾ ਜਾ ਰਿਹਾ।
ਦੇਖੋ, ਗਰੀਬ ਤਾਂ ਸਾਰਾ ਹਿੰਦੁਸਤਾਨ ਗਰੀਬ ਹੈ ਜੀ, 90% ਜਨਤਾ ਗਰੀਬ ਹੈ ਜੀ। ਉਹ ਸਾਰੇ ਹੀ ਤੰਗ ਹੈਗੇ ਆ ਜੀ। ਫਿਰ ਤਾਂ ਸਾਡੇ ਅਸੀਂ ਵੀ ਕਰੋੜਾਂ ਰੁਪਏ ਲਾ ਕੇ ਅਸੀਂ ਬੈਂਕਾਂ ਦੇ ਫੰਡਿੰਗ ਹੋਈ ਵੀ ਹੈ, ਸਾਡੇ ਤੇ ਵੀ ਕਰਜ਼ੇ ਹੈ। ਬੜੇ ਬੜੇ ਸ਼ਾਹੂਕਾਰ ਵੀ ਸੁਸਾਈਡ ਕਰ ਰਹੇ ਹੈ, ਕੋਈ ਕਿਸਾਨ ਵੀ ਸੁਸਾਈਡ ਕਰ ਰਿਹਾ ਹੈ, ਬਿਜ਼ਨਸਮੈਨ ਵੀ ਸੁਸਾਈਡ ਕਰ ਰਿਹਾ ਹੈ। ਇਹ ਤਾਂ ਸਾਰਾ ਹੀ ਸਿਸਟਮ ਇੱਦਾਂ ਜੀ।
ਕਈ ਫੜੀ ਵਾਲਿਆਂ ਦੀਆਂ ਦੁਕਾਨਾਂ ਵੀ ਨੇ।
ਫੜੀਆਂ ਵਾਲਿਆਂ ਦੀ ਦੁਕਾਨਾਂ ਵੀ ਪਰਚੇਜ ਕੀਤੀਆਂ ਜੀ। ਇੰਨੇ ਇੰਨੇ ਪੈਸੇ ਫੜੀਆਂ ਤੋਂ ਕਮਾ ਕੇ ਅਸੀਂ ਦੁਕਾਨਦਾਰ ਪਿੱਛੇ ਚਲੇ ਗਏ। ਇਹਨਾਂ ਨੇ ਪੈਸੇ ਕਮਾ ਕਮਾ ਕੇ ਆਪਣੀਆਂ ਫੜੀਆਂ ਦੇ ਦੁਕਾਨਾਂ ਵੀ ਪਰਚੇਜ ਕਰ ਲਈਆਂ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਬਹੁਤ ਸਾਰੇ ਇੱਦਾਂ ਦੇ ਰੇਹੜੀਆਂ ਵਾਲੇ ਹੈਗੇ।
ਤੇ
ਚਲੋ, ਅਸੀਂ ਨਹੀਂ ਕਹਿੰਦੇ ਮਿਹਨਤ ਕਰਦੇ ਕਮਾਓ, ਲੇਕਿਨ ਅਸੀਂ ਸਾਡੇ ਹੱਕ ਨਾ ਨਾ ਖੋਹੋ।
ਇਹ ਕਹਿੰਦੇ ਸਾਨੂੰ ਵੈਂਡਰ ਜ਼ੋਨ ਨਹੀਂ ਮਿਲੇ ਹੋਏ, ਅਸੀਂ ਉਰੇ ਤਾਂ ਰੇਹੜੀਆਂ ਲਾ ਰਹੇ।
ਦੇਖੋ, ਵੈਂਡਰ ਜ਼ੋਨ ਆਲਰੇਡੀ 6/1 ਪਾਸ ਹੋਏ ਪਏ ਹੈ, ਜੋ ਮੇਰੀ ਨੌਲੇਜ ਹੈ।
ਔਰ ਉਹ ਪੂਰੇ ਐਕੂਰੇਟ ਹੈ, ਕੋਈ ਐਸੀ ਗੱਲ ਨਹੀਂ, ਉਹਨਾਂ 'ਚ ਕੋਈ ਨੈਸੈਸਿਟੀ ਨਹੀਂ ਹੈ ਕਿ ਉੱਥੇ ਜਾ ਕੇ ਆਪਣੀ ਸੈਟਿੰਗ ਇਹ ਹੋ ਸਕਦੀ। ਆਪਾਂ ਕੋਈ ਵੀ ਸ਼ਹਿਰ ਲੈ ਲਈਏ, ਚੰਡੀਗੜ੍ਹ ਲੈ ਲਈਏ, ਕੋਈ ਵੀ ਸ਼ਹਿਰ ਲੈ ਲਈਏ, ਉਹ ਇੱਕ ਉੱਥੇ ਰੇਹੜੀ ਮਾਰਕੀਟ ਇੱਕ ਅਲੱਗ ਡਿਵੈਲਪ ਹੋਈ ਵੀ ਹੈ। ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਰੇਹੜੀ ਵਾਲੇ ਵੀ ਪੈਸੇ ਕਮਾ ਰਹੇ ਹੈ, ਆਮ ਜਨਤਾ ਵੀ ਸਹੀ ਚੱਲ ਰਹੀ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਸਾਡਾ ਸ਼ਹਿਰ ਹੈ, ਅਸੀਂ ਵਧੀਆ ਸ਼ਹਿਰ ਹੈ ਸਾਡਾ, ਅਸੀਂ ਇੱਥੇ ਸਮੂਥ ਚੱਲੇ ਹਰ ਚੀਜ਼। ਅਸੀਂ ਕਿਸੇ ਨੂੰ ਕਿਸੇ ਦੇ ਐਂਟੀ ਨਹੀਂ, ਕਿਸੇ ਦੀ ਫੇਵਰ 'ਚ ਨਹੀਂ। ਜੋ ਸਿਸਟਮ ਚਾਹੀਦਾ ਉੱਦਾਂ ਹੀ ਚੱਲਣਾ ਚਾਹੀਦਾ ਹੈ। ਇੱਥੇ ਰੇਹੜੀ ਫੜੀ, ਦੇਖੋ ਤੁਸੀਂ ਵੀ ਜਾਣਦੇ ਹੋ, ਸਾਰਾ ਜਾਣਦਾ ਵੀ ਰੇਹੜੀ ਫੜੀ ਵਾਲੇ ਨੂੰ ਕੋਈ ਪਰਮਾਨੈਂਟ ਜਗ੍ਹਾ ਨਹੀਂ ਮਿਲਦੀ। ਜਿੱਥੇ ਉਹਦੇ ਜ਼ੋਨ ਬਣਿਆ ਹੈ, ਵੈਂਡਰ ਜ਼ੋਨ ਬਣਿਆ, ਉੱਥੇ ਹੀ ਉਹਨੂੰ ਜਗ੍ਹਾ ਮਿਲਦੀ ਹੈ। ਸਬਜ਼ੀ ਮੰਡੀ ਹੈ, ਉਹਨੂੰ ਉੱਥੇ ਜੋ ਮਰਜ਼ੀ ਕਰੀ ਜਾਓ, ਤੜਾ ਤੜ ਰੇਹੜੀਆਂ ਫੜੀਆਂ ਸਾਰਾ ਕੁਝ ਲੱਗਿਆ ਵਾ ਉੱਥੇ। ਕੋਈ ਕਹਿੰਦੇ ਅਸੀਂ ਕੁਝ ਕਹਿੰਦੇ ਹਾਂ? ਠੀਕ ਹੈ ਜੀ, ਉਹ ਪਾਸ ਹੈ ਜੀ, ਉਹ ਠੀਕ ਹੈ, ਕਰੋ ਉੱਥੇ, ਅਸੀਂ ਕਰੋ, ਕਮਾਓ ਰੋਟੀ। ਪਰ ਸਾਡੇ ਛਾਤੀ ਤੇ ਬਹਿ ਕੇ ਸਾਨੂੰ ਹੀ ਤੁਸੀਂ ਪਰੇਸ਼ਾਨ ਕਰਕੇ ਸਾਡੀ ਮਾਰਕੀਟ ਦੇ ਉੱਤੇ ਸਾਡੇ ਤੇ ਹੀ ਤੁਸੀਂ ਰਾਜ ਕਰਕੇ, ਫਿਰ ਮੋਰਓਵਰ ਗੁੰਡਾਗਰਦੀ ਦਾ ਵੀ ਇੱਕ ਰਾਜ ਹੁੰਦਾ। ਹੁਣ ਮੈਂ ਕੀ ਦੱਸੀਏ, ਇੱਥੇ ਗੁੰਡਾਗਰਦੀ ਅਲੱਗ ਹੁੰਦੀ ਹੈ, ਇੱਕ ਜਗ੍ਹਾ ਸਾਡੀ ਅਲੱਗ ਘੇਰੀ ਵੀ ਹੈ, ਹਰ ਪਾਸੇ ਸਾਨੂੰ ਪਰੇਸ਼ਾਨ ਕੀਤੇ ਵਾ। ਦੱਸੋ ਕਿੱਥੇ ਜਾਈਏ ਅਸੀਂ? ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮਿਡਲ ਮੈਨ ਹੋ, ਸਾਰਾ ਤੁਸੀਂ ਦੇਖ ਰਹੇ ਹੋ, ਕਿਤੇ ਵੀ ਇਦਾਂ ਦੀ ਕੋਈ ਲਾ ਪਾਸ ਹੋਇਆ ਵਾ ਕਿ ਰੇਹੜੀ ਆ ਗਈ ਇੱਥੇ ਤੁਹਾਡੀ ਦੁਕਾਨ ਦੇ ਮੂਹਰੇ ਖੜ੍ਹ ਜੂਗੀ? ਅਸੀਂ ਤਾਂ ਸਿਰਫ ਜਾਇਜ਼ ਗੱਲ ਹੀ ਮੰਗ ਰਹੇ ਨਾ, ਅਸੀਂ ਕੋਈ ਨਜਾਇਜ਼ ਕੀਤਾ ਹੀ ਨਹੀਂਗਾ ਜੀ, ਨਾ ਅਸੀਂ ਕਰਨਾ, ਨਾ ਦੁਕਾਨਦਾਰ ਭਰਾ ਸਾਡੇ ਕੋਈ ਨਜਾਇਜ਼ ਕਰਨਗੇ। ਬਸ ਇੰਨਾ ਹੀ ਅਸੀਂ ਕਹਿਣਾ ਚਾਹੁੰਦੇ ਹਾਂ।
ਡਰਾਈਵ।
ਸਰ, ਸਾਡੇ ਕੋਲ ਨਾ ਮਤਲਬ ਬਾਜ਼ਾਰ ਵਾਲਿਆਂ ਦੀ ਤੇ ਇੱਧਰ ਯੂਨੀਅਨ ਵਾਲਿਆਂ ਦੀ ਜੋ ਬਣੀ ਆ ਮਾਰਕੀਟ ਦੀ, ਉਹਨਾਂ ਦੀ ਕੰਪਲੇਂਟ ਗਈ ਸੀ ਕਿ ਇਹਨਾਂ ਦੀ ਸਾਨੂੰ ਬੜੀ ਦਿੱਕਤ ਆ ਰਹੀ ਆ ਰੇਹੜੀਆਂ ਫੜੀਆਂ ਦੀ, ਕਿਉਂਕਿ ਉਹਨਾਂ ਦਾ ਵੀ ਬਿਜ਼ਨਸ ਫਿਰ ਦੁਕਾਨਾਂ ਦਾ ਬੜਾ ਠੱਪ ਹੋ ਰਿਹਾ, ਲੋਕ ਅੱਗੇ ਨਹੀਂ ਜਾਂਦੇ ਹੈਗੇ, ਇੱਥੇ ਹੀ ਰੁਕ ਜਾਂਦੇ ਨੇ ਕਾਫੀ ਜ਼ਿਆਦਾ। ਉਹਨਾਂ ਦੀ ਸ਼ਿਕਾਇਤ ਦੇ ਆਧਾਰ 'ਤੇ ਹੀ ਅਸੀਂ ਇਹ ਸਾਰਾ ਕੁਛ ਅੱਜ ਕਰਵਾ ਰਹੇ ਹਾਂ ਤੇ ਮੂਵ ਕਰਵਾ ਰਹੇ ਹਾਂ। ਸਾਡੀ ਕੋਲ ਇਹਨਾਂ ਨੂੰ ਅਪੀਲ ਆ ਰੇਹੜੀ ਫੜੀਆਂ ਵਾਲਿਆਂ ਨੂੰ ਕਿ ਹੁਣ ਇਹ ਨਾ ਲਗਾਉਣ, ਜਾਂ ਅੱਜ ਤਾਂ ਅਸੀਂ ਇਹਨਾਂ ਦੇ ਟੇਬਲ ਚੁਕਵਾ ਦਿੱਤੇ ਇਹਨਾਂ ਨੂੰ ਵੀ ਤੁਸੀਂ ਆਪਣੇ ਆਪ ਹੀ ਚੱਕ ਕੇ ਲੈ ਜਾਓ, ਨਹੀਂ ਫਿਰ ਕੱਲ੍ਹ ਨੂੰ ਤਾਂ ਅਸੀਂ ਖੁਦ ਹੀ ਇਹ ਚੱਕ ਕੇ ਲੈ ਜਾਵਾਂਗੇ, ਫਿਰ ਅਸੀਂ ਇਹਨਾਂ ਦੇ ਜੋ ਵੀ ਹੋਊਗਾ ਸਮਾਨ ਦੇਣਾ ਵੀ ਨਹੀਂ ਹੈਗਾ।
ਪਹਿਲਾਂ ਇਹਨਾਂ ਨੂੰ ਇੱਕ ਵਾਰੀ ਇੰਟੀਮੇਟ ਕੀਤਾ ਗਿਆ?
ਹਾਂਜੀ, ਪਹਿਲਾਂ ਮੈਂ ਦੋ ਤਿੰਨ ਵਾਰੀ ਆ ਕੇ ਕਹਿ ਵੀ ਗਈ ਸੀ ਇਹਨਾਂ ਨੂੰ। ਇੱਕ ਵਾਰੀ ਪਹਿਲਾਂ ਮੇਰੀ ਡਿਊਟੀ ਸੀ, ਮੈਂ ਚੁਕਵਾ ਵੀ ਦਿੱਤੇ ਸੀ, ਉਸ ਤੋਂ ਬਾਅਦ ਮੇਰੀ ਡਿਊਟੀ ਚੇਂਜ ਹੋ ਗਈ ਸੀ, ਇਹ ਫੇਰ ਲੱਗ ਗਈ ਸੀ।
ਮੈਮ, ਕਮੇਟੀ ਵੱਲੋਂ ਸਟਰੀਟ ਵੈਂਡਰ ਜ਼ੋਨ ਵੀ ਕੋਈ ਡਿਸਾਈਡ ਕੀਤੇ ਗਏ ਨੇ?
ਸਰ, ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ, ਮੈਂ ਇਹਦੇ 'ਚ ਵੈਂਡਰ ਜ਼ੋਨ ਜਿਹੜੇ ਹੈਗੇ ਨੇ ਇਹਦੇ ਬਾਰੇ, ਇੱਥੇ ਤਾਂ ਕੋਈ ਵੈਂਡਰ ਜ਼ੋਨ ਹੈ ਹੀ ਨਹੀਂ ਗਾ ਵੈਸੇ, ਕਾਰ ਪਾਰਕਿੰਗ 'ਚ ਕੋਈ ਵੈਂਡਰ ਜ਼ੋਨ ਨਹੀਂ ਹੈਗਾ, ਇੱਥੇ ਹੀ ਇਲੀਗਲ ਹੈ ਸਾਰੇ।
ਤੇ ਇਲੀਗਲ ਹੈ ਇੱਥੇ ਰੇਹੜੀ?
ਹਾਂਜੀ।
ਤੇ ਇਹ ਡਰਾਈਵ ਕਦੋਂ ਤੱਕ ਜਾਰੀ ਰਹੇਗੀ?
ਇਹ ਡਰਾਈਵ ਤਾਂ ਹੁਣ ਰੈਗੂਲਰ, ਦੇਖੋ ਜੀ ਸਾਡੀਆਂ ਸੀਟਾਂ ਬਦਲਦੀਆਂ ਰਹਿੰਦੀਆਂ ਨੇ, ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿ ਸਕਦੀ ਮੇਰੀ ਸੀਟ ਇੱਥੇ ਕਿੰਨੀ ਕੁ ਦੇਰ ਤੱਕ ਹੈ, ਜਿੰਨੀ ਕੁ ਦੇਰ ਮੈਂ ਇਸ ਸੀਟ 'ਤੇ ਰੈਗੂਲਰ ਰਹੂਗੀ। ਹੁਣ ਅਸੀਂ 11 ਤੋਂ 1 ਡੇਲੀ ਹੀ ਕੋਈ ਨਾ ਕੋਈ ਬਾਜ਼ਾਰ, ਜਿਵੇਂ ਸਮਰਾਲਾ ਪੁਲ ਦੇ ਨੀਚੇ ਕਾਫੀ ਕੰਪਲੇਂਟਸ ਆਈਆਂ ਨੇ, ਉੱਥੇ NGO ਲਿਖ ਕੇ ਦੇ ਕੇ ਗਏ ਨੇ ਵੀ ਉੱਥੇ ਵੀ ਰੇਹੜੀਆਂ ਵਾਲਿਆਂ ਨੇ ਬੜਾ ਪਰੇਸ਼ਾਨ ਕੀਤਾ ਹੋਇਆ। ਉੱਧਰ ਅਮਲੋਹ ਰੋਡ 'ਤੇ ਸਾਨੂੰ ਪ੍ਰਵਾਸੀ ਬੜਾ ਤੰਗ ਕਰ ਰਹੇ ਨੇ, ਪਰੇਸ਼ਾਨ ਕਰ ਰਹੇ ਨੇ ਤੇ ਰੇਹੜੀਆਂ ਇੱਕ ਗਲੀ 'ਚ ਲਿਜਾਂਦੇ ਆ, ਦੂਸਰੀ ਗਲੀ ਵਿੱਚ ਦੀ ਬਾਹਰ ਆ ਜਾਂਦੇ ਨੇ, ਉਹਨਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ। ਹੁਣ ਤਾਂ ਉਹਨਾਂ ਦੀਆਂ ਵੀ ਰੇਹੜੀਆਂ ਚੱਕਾਂਗੇ ਸਰ, ਉਹ ਸਖਤੀ ਮਤਲਬ ਸਖਤ ਕਦਮ ਚੁੱਕੇ ਜਾਣਗੇ ਜੀ ਇਹਦੇ ਬਾਰੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।